ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਸੱਦ ਕੇ ਧੋਖੇ ਨਾਲ ਅਰੈਸਟ ਕਰਨ ਵਾਲੀ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਗ੍ਰਿਫਤਾਰ ਕੀਤਾ, ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਮਾਨ ਦੀ ਸਰਕਾਰ ਹਾਏ ਹਾਏ।
ਆਪਣੀ ਤੇ ਬੁਲਾ ਕੇ ਗ੍ਰਿਫਤਾਰ ਨਾਲ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ। ਅੱਜ ਦਾ ਜੋ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਜੋ ਰਾਤ ਭਗਵੰਤ ਮਾਨ ਦੀ ਸਰਕਾਰ ਨੇ ਕੱਲ ਕਿਸਾਨ ਆਗੂਆਂ ਨੂੰ ਮੀਟਿੰਗ 'ਚ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਰਾਤ ਜੋ ਸ਼ੰਭੂ ਤੇ ਖਨੌਰੀ ਬਾਰਡਰ ਤੇ ਜੋ ਗੁੰਡਾਗਰਦੀ ਕਰੀ ਹੈ, ਜਿਵੇਂ ਉਹਨਾਂ ਮੋਰਚਿਆਂ ਨੂੰ ਚੁਕਾਇਆ ਗਿਆ, ਜਮਹੂਰੀ ਹੱਕ ਨੂੰ ਕੁਚਲਿਆ ਗਿਆ, ਜਿਵੇਂ ਕਿਸਾਨਾਂ ਨੂੰ ਇਹ ਦਰਸਾਇਆ ਗਿਆ ਵੀ ਸੜਕਾਂ ਇਹਨਾਂ ਨੇ ਰੋਕੀਆਂ, ਹਾਲਾਂਕਿ ਸੜਕਾਂ ਹਰਿਆਣੇ ਦੀ ਸਰਕਾਰ ਨੇ ਕੰਧਾਂ ਕੱਢ ਕੇ ਰੋਕੀਆਂ ਸੀ, ਕਿਸਾਨਾਂ ਨੇ ਨਹੀਂ। ਕਿਸਾਨਾਂ ਨੇ ਤਾਂ ਦਿੱਲੀ ਜਾਣਾ ਸੀ। ਜਿਹੋ ਜਿਹਾ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਕਿਸਾਨਾਂ ਦੇ ਪ੍ਰਤੀ, ਉਸ ਦੇ ਰੋਸ ਦੇ ਵਜੋਂ ਅੱਜ ਭਗਵੰਤ ਮਾਨ ਤੇ ਮੋਦੀ ਸਰਕਾਰ ਦੀ ਅਰਥੀ ਫੂਕੀ ਗਈ ਹੈ, ਕਿਉਂਕਿ ਇਹ ਸਾਰਾ ਕੁਝ ਕਾਰਪੋਰੇਟਾਂ ਨੂੰ ਸੌਂਪਣਾ ਚਾਹੁੰਦੇ ਆ ਤੇ ਕਿਸਾਨ ਲਹਿਰ ਨੂੰ ਤਬਾਹ ਕਰਕੇ ਸਾਰਾ ਕੁਝ ਉਹਨਾਂ ਨੂੰ ਦੇਣਾ ਚਾਹੁੰਦੇ ਆ। ਭਗਵੰਤ ਮਾਨ ਦੀ ਸਰਕਾਰ ਉਸ ਤੇ ਉਤਰੀ ਹੈ। ਪਹਿਲਾਂ ਐਸਕੇਐਮ ਦੇ ਆਗੂਆਂ ਨੂੰ ਮੀਟਿੰਗ ਚੋਂ ਝਾੜ ਕੇ ਮੋੜਿਆ ਤੇ ਹੁਣ ਉਹ ਦੋਨੇ ਮੋਰਚਿਆਂ ਤੇ ਵੱਡਾ ਜ਼ਬਰ ਤਸ਼ੱਦਦ ਕਰਕੇ ਜਿਵੇਂ ਰਾਤ ਚੱਕੇ ਗਏ ਤੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਉਹਨਾਂ ਦੀ ਰਿਹਾਈ ਦੀ ਮੰਗ ਹੈ ਤੇ ਜੋ ਜਮਹੂਰੀ ਹੱਕ ਕੁਚਲਿਆ ਉਹਦੇ ਰੋਸ ਵਜੋਂ ਅੱਜ ਪੰਜਾਬ ਤੇ ਕੇਂਦਰ ਸਰਕਾਰ ਦੀ ਅਰਥੀ ਫੂਕੀ ਗਈ ਹੈ।
ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਆਂਗੇ ਜੋ ਪੰਜਾਬ ਸਰਕਾਰ ਨੇ ਸਰੇਆਮ ਇਹ ਗੁੰਡਾਗਰਦੀ ਕੀਤੀ ਆ। ਖਨੌਰੀ ਤੇ ਬੈਠੇ ਕਿਸਾਨ ਮਜ਼ਦੂਰਾਂ ਦੀਆਂ ਮੰਗਾਂ ਦੇ ਲਈ ਲੰਮੇ ਟਾਈਮ ਤੋਂ ਸੰਘਰਸ਼ ਲੜ ਰਹੇ ਸੀਗੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਸੀ ਉਹ ਬਿਲਕੁਲ ਜਾਇਜ਼ ਸੀਗੀਆਂ ਤੇ ਉਹਨਾਂ ਤੇ ਜੋ ਮੀਟਿੰਗ ਬੁਲਾ ਕੇ ਮੀਟਿੰਗ ਤੋਂ ਵਾਪਸ ਮੁੜਦਿਆਂ ਨੂੰ ਗ੍ਰਿਫਤਾਰ ਕੀਤਾਗਾ, ਉਹਨਾਂ ਤੋਂ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਆ ਤਾਂ ਕਿ ਮਗਰ ਆਵਾਜ਼ ਨਾ ਜਾ ਸਕੇ। ਨੈੱਟ ਵੀ ਬੰਦ ਕੀਤਾ ਗਿਆਗਾ ਕੱਲ ਤਾਂ ਕਿ ਲੋਕਾਂ ਤੱਕ ਉਹਨਾਂ ਦੀ ਆਵਾਜ਼ ਆ ਜਿਹੜੀ ਉਹ ਪਹੁੰਚ ਨਾ ਸਕੇ। ਤੇ ਉਸ ਤੋਂ ਪਹਿਲਾਂ ਜਿਹੜੀ ਸਾਡੇ ਕਿਸਾਨਾਂ ਦੀ ਐਸਕੇਐਮ ਦੀ ਮੀਟਿੰਗ ਸੀਗੀ, ਉਸ ਦੇ ਵਿੱਚੋਂ ਜਿਵੇਂ ਭਗਵੰਤ ਮਾਨ ਭੂਸਰ ਕੇ ਗਿਆਗਾ, ਕਿਹਾ ਸੀ ਵੀ ਕਰ ਲਓ ਜੋ ਕਰਨਾਗਾ, ਵੀ ਚੰਡੀਗੜ੍ਹ ਨਹੀਂ ਜਾਣ ਦੇਵਾਂਗੇ, ਜਾਣੀ ਕਿ ਉਸ ਗੱਲ ਨੂੰ ਲੈ ਕੇ ਇਹ ਸਰਕਾਰ ਦਾ ਪਤਾ ਲੱਗਦਾਗਾ ਵੀ ਇਹ ਬੌਂਦਲੀ ਪਈ ਆ ਸਰਕਾਰ, ਜਿਹੜੀ ਕਹਿੰਦੀ ਸੀ ਮੈਂ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਿੰਦੀ ਹੈਗੀ, ਬਿਲਕੁਲ ਉਹਦੇ ਉਲਟ ਭੁਗਤ ਰਹੀ ਆ, ਉਹੀ ਸਾਮਰਾਜਿਆਂ ਨੂੰ ਪਹਿਲ ਦੇ ਆਧਾਰ ਤੇ ਲਿਆ ਰਹੀ ਆ, ਚਾਹੇ ਉਹ ਐਮਾਜ਼ੋਨ ਕੰਪਨੀ ਦੀ ਗੱਲ ਕਰਦਾ ਭਗਵੰਤ ਮਾਨ ਜਾਂ ਹੋਰ ਪ੍ਰਾਈਵੇਟ ਅਦਾਰਿਆਂ ਨੂੰ ਲਿਆਉਣ ਦੀ ਗੱਲ ਕਰਦਾ ਹੋਵੇ।
ਇਹ ਪ੍ਰਦਰਸ਼ਨ ਜਿਹੜਾ ਕਿਸਾਨਾਂ ਨੂੰ ਕੱਲ ਕੇਂਦਰ ਸਰਕਾਰ ਨੇ ਮੀਟਿੰਗ ਸੱਦੀ, ਨਾਲ ਭਗਵੰਤ ਮਾਨ ਦੇ ਮੰਤਰੀ ਸੀ। ਕਿਸਾਨਾਂ ਨੂੰ ਮੀਟਿੰਗ ਦੇ ਵਿੱਚ ਸੱਦ ਕੇ ਗ੍ਰਿਫਤਾਰ ਕਰਨਾ ਇਹ ਕਿਸਾਨਾਂ ਦੀ ਪਿੱਠ ਛੁਰਾ ਮਾਰਨ ਵਾਲਾ ਕੰਮ ਆ। ਆਉਂਦੇ ਦਿਨਾਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਜਿਵੇਂ ਵੀ ਐਲਾਨ ਕਰਨਗੀਆਂ, ਇਹਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਭਗਵੰਤ ਮਾਨ ਦਾ ਜੀਣਾ ਹਰਾਮ ਕਰ ਦਿਆਂਗੇ, ਜਿਵੇਂ ਇਹਨੇ ਸਾਡੇ ਕਿਸਾਨਾਂ ਨਾਲ ਕਰੀ ਆ। ਆਉਂਦੇ ਦਿਨਾਂ ਦੇ ਵਿੱਚ ਪਿੰਡਾਂ 'ਚ ਘੇਰ ਘੇਰ ਪੁੱਛਾਂਗੇ ਵੀ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਤੂੰ ਤਾਂ ਕਹਿੰਦਾ ਸੀ ਮੈਂ ਜੈਨ ਡੋਰੀਆਂ ਪਾਉਂਦਾ ਰਿਹਾ, ਕਿਸਾਨਾਂ ਦਾ ਮੁੰਡਾ, ਕਿਸਾਨ ਦਾ ਪੁੱਤਾਂ, ਮੈਂ ਪੱਖੇ ਬੰਨ੍ਹਦਾ ਰਿਹਾ, ਮੈਂ ਇੰਜਣਾਂ ਥੱਲੇ ਪੈਂਦਾ ਰਿਹਾ, ਵੀ ਅੱਜ ਆ ਕਿਸਾਨਾਂ ਤੇ ਤੈਂ ਅਤਿਆਚਾਰ ਕਰਿਆਗਾ, ਇਹਦੀ ਭਾਜੀ ਮੋੜਾਂਗੇ ਆਉਂਦੇ ਦਿਨਾਂ ਦੇ ਵਿੱਚ। ਜਿਵੇਂ ਮੋਦੀ ਦੀ ਗੋਡਣੀ ਲਵਾਈ ਸੀ, ਇਹਦੀ ਆਉਂਦੇ ਦਿਨਾਂ ਦੇ ਵਿੱਚ ਪਿੰਡਾਂ 'ਚ ਘੇਰ ਕੇ ਥੱਥਾਂ 'ਚ ਪੁੱਛਾਂਗੇ।